ਲੈ ਸੱਜਣੋ, ਪਿੰਡ ਦੌਲੇਵਾਲ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਇੱਕ ਵੱਛੀ ਲੱਗਿਆ ਤੁਹਾਨੂੰ ਦਿਖਾਉਣ। ਸੂਆ ਬਾਈ ਕਹਿੰਦਾ ਰਹੂਗੀ ਦੂਜਾ ਤੇ ਇੱਕ ਹਫਤਾ ਪੈਂਡਿੰਗ, ਤੇ ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ। ਆਪ ਵੀ ਚੰਗੇ ਸੀਮਨ ਦੀ ਆ ਤੇ ਲੱਗਿਆ ਵੀ ਚੰਗਾ, ਤੇ ਬਾਕੀ ਮਿਲਕ ਰਿਕਾਰਡ ਵੀ ਇਹਦਾ ਬਹੁਤ ਕਮਾਲ ਦਾ ਹੈ, ਤੇ ਬਾਕੀ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਹੋਰ ਚੋਬਰਾ, ਕੀ ਹਾਲ ਆ?
ਠੀਕ ਠਾਕ ਬਾਈ, ਅਸੀਂ ਗੱਲ ਚੜ੍ਹਦੀ ਕਲਾ ਬਾਈ।
ਚੜ੍ਹਦੀ ਕਲਾ। ਨਾਮ ਤੇ ਫੋਨ ਨੰਬਰ ਦੱਸ ਦਿਓ ਜੀ।
ਨਾਮ ਮੇਰਾ ਲਾਡੀ ਬਾਈ, ਪਿੰਡ ਦੌਲੇ ਵਾਲਾ, ਫੋਨ ਨੰਬਰ ਬਾਹਠ ਤਿੰਨ ਇਕਾਨਵੇਂ ਜ਼ੀਰੋ ਅੱਸੀ ਪੈਂਹਠ ਜ਼ੀਰੋ ਅੱਸੀ ਪੈਂਹਠ।
ਬਾਹਠ ਤਿੰਨ ਇਕਾਨਵੇਂ ਜ਼ੀਰੋ ਅੱਸੀ ਪੈਂਹਠ। ਤੇ ਲਾਡੀ, ਵਪਾਰ ਦਾ ਕੰਮ ਤਾਂ ਨਹੀਂ ਆਪਣਾ?
ਹਾਂ ਬਾਈ। ਨਾ ਨਾ ਵੀ ਆਪਣੇ ਘਰੇਲੂ ਹੈ ਵੀ।
ਇੱਕ ਕਰਦੀ ਹੈ ਵੀ।
ਹਾਂ ਬਾਈ।
ਇੱਕ ਆਪਾਂ ਮੇਰਾ ਖਿਆਲ ਹੈ ਗਰਲੈਂਡੋ ਪਾਈ ਸੀ, ਹਨਾ?
ਗਰਲੈਂਡੋ, ਹਾਂ ਬਾਈ, ਉਹ ਵੀ ਸੇਲ ਹੋ ਗਈ ਜੀ।
ਠੀਕ ਹੈ ਗੱਲ। ਉਰਲੇ ਬੰਨੇ ਕਰਦੇ ਥੋੜੀ ਜਿਹੀ। ਸੂਆ ਕਿਹੜਾ ਸੂੰਦੀ ਆ?
ਸੂਆ ਦੂਜਾ ਬਾਈ, ਆਪ ਜੁਪੀਟਰ ਦੀ ਹੈ ਬਾਈ ਇਹ।
ਆਪ ਕਿਹੜੇ ਸੀਮਨ ਦੀ ਆ ਇਹ? ਜੁਪੀਟਰ ਦੀ। ਇਹਦੀ ਗਾਰੰਟੀ ਰਹੂਗੀ ਲਾਡੀ?
ਹਾਂ ਬਾਈ, ਹਾਂ ਬਾਈ, ਗਾਰੰਟੀ।
ਠੀਕ ਹੈ ਗੱਲ।
ਡੈਨਮਾਰਕ ਦੇ ਸੀਮਨ ਲਵਾਇਆ ਹੋਇਆ ਬਈ ਚਾਲੀ ਇੱਕ ਅਠਾਈ ਦਾ
ਚਾਲੀ ਇੱਕ ਅਠਾਈ ਦੇ ਡੈਨਮਾਰਕ ਦੇ ਨਾਰਮਲ ਸੀਮਨ ਤੋਂ ਆ ਗਈ ਗੱਬਣ, ਤੇ ਆਪ ਆ ਗਈ ਬਾਈ ਕਹਿੰਦਾ ਜੁਪੀਟਰ ਦੀ। ਤੇ ਬਾਕੀ ਦਿਨ ਇਹ ਮੈਨੂੰ ਇਹ ਲੱਗਦਾ ਵੀ ਕਈ ਕੱਢ ਦੋ, ਹਨਾ?
ਬਾਈ। ਛੇ ਤਰੀਕ ਨੂੰ ਦਿਨ ਪੂਰੇ ਹੋਣਗੇ। ਤਾਂ ਜਦੋਂ ਅੱਟ ਛਾ ਦੇਖ ਕਿੰਨਾ ਚ ਭਰਿਆ ਪਿਆ ਗੈਪ ਇਹਦਾ, ਜਮਾ ਐਨ ਫਸ ਜੂਗੀ।
ਠੀਕ ਹੈ, ਜਿਵੇਂ ਗੱਗੀ ਕਹਿੰਦਾ ਹੁੰਦਾ ਵੀ ਟੈਰੀ ਕਾਟ ਵਾਂਗੂ ਲੱਗਦੀ ਆ।
ਹਾਂ
ਤੇ ਇਹ ਗ- ਲਾਡੀ ਬਾਈ, ਇਹ ਮਸ਼ੀਨੀ ਚਵਾਈ ਦਾ ਕਿ ਹੱਥੀ ਦੇ ਆ?
ਬਾਈ, ਇਹਦਾ ਜੇ ਮਰਜ਼ੀ ਚੋਲੋ, ਮਸ਼ੀਨੀ ਵੀ ਚੋਲਾ ਨਾ ਹੱਥੀਂ ਵੀ ਚੋਲਾ।
ਡਬਲ ਸ਼ੇਡ ਹੀ ਹੈ, ਸਾਈਡ ਪਾਸਾ ਤਾਂ ਨਹੀਂ ਕਰਦੀ ਕੋਈ?
ਹਾਂ ਬਾਈ। ਨਾ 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 ਬਾਈ, ਇਹਦਾ ਭਲਾ ਨੇ ਤੇ ਆ ਰਿਹਾ, ਦੇਖ ਜਮਾ ਓਕੇ ਹੈ।
ਠੀਕ ਹੈ ਗੱਲ। ਉਹ ਚੀਜ਼ ਦੀ ਗਾਰੰਟੀ ਰਹੂਗੀ?
ਹਾਂ ਬਾਈ, ਆ ਰਿਹਾ ਜਮਾ ਠੰਡੀ ਸੀਲ ਲੈ।
ਠੀਕ ਆ। ਸੁਭਾਅ ਦੀ ਆ ਗਈ ਠੰਡੀ, ਹਾਈਟ ਮੈਂ ਕਹੂੰਗਾ ਆ ਗਈ ਮੀਡੀਅਮ, ਤੇ ਸਰੀਰ ਇਹ ਕਹੂੰਗਾ ਵੀ ਮੱਝਾਂ ਨਾਲ ਦਾ, ਉੱਤੋਂ ਬਿਲਕੁਲ ਸਟ੍ਰੇਟ, ਤੇ ਲੈਗ ਸਕੋਰ ਦੀ ਰਹੂਗੀ ਪੂਰੀ ਮਜ਼ਬੂਤ। ਤੋਰ ਦੇ ਲਾਡੀ ਖੋਲ ਪੂਰਾ ਪੈਂਤੀ।
ਪਹਿਲਾਂ ਨੇ ਬਾਈ ਪੈਂਤੀ ਕਿਲੋ ਦਿੱਤਾ ਹੋਏ ਨੇ। ਹਾਂ ਬਾਈ, ਹੁਣ ਬਾਈ ਆਪਾਂ ਚਾਲੀ ਕਹਿ ਕੇ ਦੇਵਾਂਗੇ।
ਕਿੰਨਾ ਪਾ ਸਕਦੇ ਐਤਕੀ? ਆ ਤੋਰ ਦੇ ਖੋਲ ਕੇ। ਤੇ ਬਾਕੀ ਸੱਜਣੋ, ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ। ਹਾਈਟ ਇਹਦੀ ਰਹੂਗੀ ਮੀਡੀਅਮ, ਤੇ ਆਪ ਆ ਗਈ ਜੁਪੀਟਰ ਦੀ, ਚਾਲੀ ਇੱਕ ਅਠਾਈ ਤੋਂ ਆ ਗਈ ਬਾਈ ਕਹਿੰਦਾ ਪ੍ਰੈਗਨੈਂਟ। ਕਮਾਲਾ ਲਾਡੀ ਬਾਈ, ਇੱਥੋਂ ਦਿਨ ਕਿੰਨੇ ਦੱਸਿਆ ਬਾਕੀ ਇਹਦੇ?
ਦਿਨ ਬਾਈ ਇਹਦੇ ਛੇ ਤਰੀਕ ਨੂੰ ਦਿਨ ਪੂਰੇ ਨੇ, ਉੱਤੇ ਦੋ ਲੈ ਜੇ ਚਾਰ ਲੈ ਜੇ।
ਠੀਕ ਹੈ ਗੱਲ। ਛੇ ਨੂੰ ਦਿਨ ਪੂਰੇ।
ਹਾਂ ਬਾਈ, ਇਕੱਤੀ ਬਾਈ।
ਅੱਜ ਤਰੀਕ ਹੈਗੀ ਆ ਇਕੱਤੀ, ਹਨਾ? ਇਕੱਤੀ ਦਸ ਤੇ ਦੋ ਹਜ਼ਾਰ ਪੱਚੀ ਨੂੰ ਵੀਡੀਓ ਸ਼ੂਟ ਕਰੀ ਜਾਂਦਾ।
ਹਾਂ ਬਾਈ,
ਕੇਰਾਂ ਹੋਰ ਘੁਮਾ ਦੇ ਬਾਈ ਇੱਥੋਂ।
ਚਾਲੀ ਕਿਲੋ ਬਾਈ ਜਮਾ ਪੋਲੇ ਹੱਥ ਨਾਲ ਦੇਊਗੀ।
ਤੇ ਜੇ ਕੋਈ ਗੱਬਣ ਭਰਾ ਲਈ ਜਾਂਦਾ, ਥਣਾਂ ਦੀ ਗਾਰੰਟੀ ਦੇ ਦਾਂਗੇ?
ਹਾਂ, ਜ਼ਿੰਮੇਵਾਰੀ ਆ ਬਾਈ ਆਪਣੀ।
ਠੀਕ ਹੈ ਗੱਲ। ਤੇ ਆ ਗਈ ਡਬਲ ਸ਼ੇਡ। ਇਹਨੂੰ ਬਾਈ ਕਹਿੰਦਾ ਜੇ ਹੱਥੀ ਚਵਾਈ ਤੇ ਲਾ ਲਿਓ ਤੇ ਚਾਹੇ ਇਹਨੂੰ ਲਾ ਲਿਓ ਮੰਨ ਲਓ ਮਸ਼ੀਨੀ ਚਵਾਈ ਤੇ। ਇਹ ਕਹੂੰਗਾ ਵੀ ਜਿੱਡੀ ਵੱਛੀ ਆਪ ਆ, ਓਡਾ ਹੀ ਇਹਨੂੰ ਆਰਡਰ ਲੱਗਿਆ। ਬਾਕੀ ਇੱਥੋਂ ਸਾਈਡ ਤੋਂ ਚੈੱਕ ਕਰ ਸਕਦੇ ਹੋ, ਪੂਰੀ ਮਜ਼ਬੂਤ ਰਹੂਗੀ ਹਰੇਕ ਪੱਖ ਤੋਂ, ਆਰਡਰ ਵੀ ਫੁੱਲ ਵੱਡਾ ਬਣਾਊਗੀ। ਤੇ ਛੇ ਦਿਨ ਇਹਦੇ ਆ ਗਏ ਬਾਈ ਕਹਿੰਦਾ ਪੈਂਡਿੰਗ। ਜਿਵੇਂ ਪਲਾਈ ਰੱਖਦੇ ਆ, ਕੱਢ ਜਾਂਦੀ ਆ ਲਾਡੀ ਆਰਡਰ ਦੇ ਸਾਰੇ।
ਇਹਦਾ ਬਾਈ ਜਮਾ ਫਸ ਜੂਗੀ, ਤੁਰਿਆ ਨਹੀਂ ਜਾਂਦਾ ਤਾਂ।
ਠੀਕ ਆ ਗੱਲ। ਆ ਕੇਰਾਂ ਹੋਰ ਲੈ ਚੱਲ ਇੱਧਰਲੇ ਬੰਨੇ, ਲੈ ਚੱਲ, ਲੈ ਚੱਲ। ਤੇ ਜਿਵੇਂ ਆਪਾਂ ਆਪ ਇਹ ਜੁਪੀਟਰ ਦੀ ਦੱਸਿਆ ਚਾਲੀ ਇੱਕ ਅਠਾਈ ਤੋਂ ਪ੍ਰੈਗਨੈਂਟ, ਉਹ ਚੀਜ਼ ਦੀ ਗਾਰੰਟੀ ਰਹੂਗੀ?
ਹਾਂ ਬਾਈ, ਹਾਂ ਹਾਂ ਬਾਈ, ਗਾਰੰਟੀ ਆਪਣੀ ਯਾਰ।
ਆਪਾਂ ਚੋਈ ਹੋਈ ਆ ਘਰੇ ਇਹ?
ਹਾਂ ਹਾਂ ਬਾਈ, ਚੋਈ ਹੋਈ ਆਪਣੀ।
ਇਹ ਘਰ ਦੀ ਆ ਕਿ ਖਰੀਦੀ ਸੀ ਆਪਾਂ?
ਨਾ ਨਾ ਬਾਈ, ਆਪਣੇ ਘਰ ਦੀ ਆ, ਗਰਲੈਂਡੋ ਵੀ ਆਪਣੇ ਘਰ ਦੀ ਦੀ।
ਠੀਕ ਆ ਗੱਲ। ਆ ਲੈ ਚੱਲ ਉਧਰਲੇ ਬੰਨੇ।
ਹਾਂ ਬਾਈ,
ਤੇ ਪੈਂਤੀ ਕਿਲੋ ਬਾਈ ਕਹਿੰਦਾ ਪਹਿਲਾਂ ਨਹੀਂ ਦਿੱਤਾ, ਇਸ ਵਾਰੀ ਚਾਲੀ ਦੇ ਲਗਭਗ ਦੇ ਦੂ। ਤੇ ਜੇ ਲਾਡੀ ਬਾਈ ਕੋਈ ਦੁੱਧ ਤਿਆਰ ਕਰਕੇ ਲਿਜਾਣਾ ਚਾਹੁੰਦਾ ਤੇ ਤਿਆਰ ਵੀ ਕਰਕੇ ਦੇ ਦਾਂਗੇ?
ਹਾਂ ਤਿਆਰ ਕਰਕੇ ਦੇ ਦਾਂਗੇ ਬਾਈ, ਫਿਰ ਰੇਟ ਆਪਾਂ ਉਸ ਹਿਸਾਬ ਦਾ ਕਰ ਦਾਂਗੇ।
ਠੀਕ ਹੈ ਗੱਲ।
ਰੇਟ ਉਹਦਾ ਆਪਾਂ ਫੋਨ ਤੇ ਕਰਾਂਗੇ, ਹੁਣ ਵੀ ਫੋਨ ਤੇ ਹੀ ਰੱਖਾਂਗੇ ਬਾਈ।
ਠੀਕ ਹੈ ਗੱਲ। ਆ ਰੇਟ ਬਾਈ ਕਹਿੰਦਾ ਰਹੂਗਾ ਫੋਨ ਤੇ। ਅਗਰ ਕਿਸੇ ਭਰਾ ਨੇ ਦੁੱਧ ਤਿਆਰੀ ਦਾ ਲੈ ਕੇ ਜਾਣਾ ਤਾਂ ਉਦਾਂ ਦਾ ਰੇਟ ਹੋ ਜਾਊਗਾ। ਤੇ ਹਾਈਟ ਨਹੀਂ ਹੈਗੀ ਇਹਦੀ ਜ਼ਿਆਦਾ ਵੱਡੀ, ਹਾਈਟ ਮੈਂ ਇਹਦੀ ਕਹੂੰਗਾ ਵੀ ਰਹੂਗੀ ਜਿਵੇਂ ਪੰਜਾਬ ਵਾਲੀਆਂ ਜਰਸੀਆਂ ਦੀ ਹਾਈਟ ਹੁੰਦੀ ਆ।
ਇਹਦਾ ਬਾਈ ਹਜੇ ਦੇਖੀ ਆਹ ਜਮਾ ਲੈ, ਇਹਦਾ ਜਮਾ ਫਸ ਕੇ ਖੜ ਜੂ ਜਦੋਂ ਆਪਦੀ ਉੱਤੇ ਹੈਗੀ। ਇਹ ਛੇ ਤਰੀਕ ਨੂੰ ਦਿਨ ਪੂਰੇ ਨੇ ਬਾਈ, ਠੰਡੀ ਸੀ ਫੁੱਲ ਹੈ, ਜੇ ਮਰਜ਼ੀ ਬੈਠਾ ਰਹੇ ਨਾ, ਕੋਈ ਹੋਰ ਸਿਸਟਮ ਨਹੀਂ, ਜਮੀ ਓਕੇ ਹੈ।
ਠੀਕ ਹੈ ਗੱਲ। ਸੁਭਾਅ ਦੀ ਠੰਡੀ ਰਹੂਗੀ ਬਿਲਕੁਲ।
ਇਹ ਰੇਟ ਇਹਦਾ ਫੋਨ ਤੇ ਰਹੂਗਾ?
ਹਾਂ, ਰੇਟ ਫੋਨ ਤੇ ਕਰਾਂਗੇ ਬਾਈ।
ਆ ਨੰਬਰ ਬੋਲ ਦਿਓ ਜੀ।
ਬਾਹਠ ਤਿੰਨ ਇਕਾਨਵੇਂ ਜ਼ੀਰੋ ਅੱਸੀ ਪੈਂਹਠ ਬਾਈ।
ਹਾਂਜੀ। ਬਾਹਠ ਤਿੰਨ ਸੌ ਇਕਾਨਵੇਂ ਪਿੰਡ ਦੌਲਾ ਸਿੰਘ ਵਾਲਾ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਰਹੂਗਾ ਸੰਗਰੂਰ।
ਜ਼ੀਰੋ ਅੱਸੀ ਪੈਂਹਠ। ਜ਼ਿਲ੍ਹਾ ਸੰਗਰੂਰ ਬਾਈ।
ਜਿਹੜੇ ਵੀ ਭਰਾ ਨੂੰ ਵੱਛੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।